ਲੈ ਵੀ ਦੋਸਤੋ, ਆ ਜਾਓ ਕੇਰਾਂ ਦਿਖਾਈਏ ਨਵਾਂ ਮੋਟਰਸਾਈਕਲ ਜਿਹੜਾ ਕੀਤਾ ਤਿਆਰ ਆ ਬਾਈ, ਪੂਰੀ ਮਿਹਨਤ ਦੇ ਨਾਲ ਕਰਿਆ ਤਿਆਰ ਆ। ਤੇ ਇੱਕ ਇੱਕ ਬੰਦੇ ਨੇ ਸ਼ੇਅਰ ਜ਼ਰੂਰ ਕਰਨਾ ਹੈ। ਜਿਹੜੇ ਬਾਈ ਸਾਡੀ ਵੀਡੀਓ ਦੇਖਦੇ ਨੇ, ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਜਿਹੜੇ ਵੀਰਾਂ ਸਾਡਾ ਪੇਜ ਫੋਲੋ ਕਰਿਆ ਉਹ ਤਾਂ ਕਰਨਗੇ ਕਰਨਗੇ, ਜਿਹੜੇ ਨਵੇਂ ਵੀਰ ਜੁੜਨਗੇ ਉਹ ਵੀ ਕਰੋ ਬਾਈ। ਤੇ ਤੁਹਾਨੂੰ ਮੋਟਰਸਾਈਕਲ ਇਹੋ ਜਿਹਾ ਦਿਖਾਵਾਂਗੇ, ਮੈਂ ਕਹਿੰਦਾ ਸਿਰਾ ਲੱਗਿਆ ਪਿਆ ਸਿਰਾ, ਐਂਡ ਗੱਲਬਾਤ ਹੈ ਐਂਡ। ਲੈ ਵੀ ਬਾਕੀ ਤੁਸੀਂ ਰਿਪੋਰਟ ਦਿਓ, ਕਮੈਂਟ ਕਰਕੇ ਦੱਸਿਓ ਜ਼ਰੂਰ, ਠੀਕ ਹੈ ਬਾਈ। ਇੱਕ ਇੱਕ ਲਾਈਕ ਤਾਂ ਬਣਦਾ ਹੀ ਹੈ।
ਆਇਓ।
ਕਰੋ ਚੈੱਕ, ਕਰਤੀ ਗੱਡੀ ਤਿਆਰ, ਓਕੇ ਦੀ ਰਿਪੋਰਟ।
ਵਾਹ ਜੀ ਵਾਹ।
ਲੱਗਿਆ ਪਿਆ ਸਿਰਾ, ਐਂਡ ਗੱਲਬਾਤ।
ਜਮਾ ਹੀ ਜਮਾ। ਜਮਾ ਜੀ।
ਲੈ ਵੀ, ਪਹਿਲਾਂ ਤਾਂ ਪੇਂਟ ਚੈੱਕ ਕਰੋ, ਸਭ ਤੋਂ ਪਹਿਲਾਂ ਪੇਂਟ ਚੈੱਕ ਕਰੋ ਗੱਡੀ ਦਾ, ਸਾਰਾ ਕਰੋ ਪੇਂਟ ਚੈੱਕ ਤੇ ਕੱਲੀ ਕੱਲੀ ਚੀਜ਼ ਤੇ ਮਾਰੋ ਧਿਆਨ ਬਾਈ। ਤੇ ਜਿਹੜੇ ਵੀ ਵੀਰਾਂ ਨੂੰ ਪਸੰਦ ਹੈ ਕਰ ਦਿਓ ਵੀਡੀਓ ਨੂੰ ਸ਼ੇਅਰ। ਓਕੇ ਦੀ ਰਿਪੋਰਟ ਕਰੀ ਹੈ ਤੇ ਦੇਖ ਸਕਦੇ ਹੋ ਬਾਈ। ਲੈ ਮੂੰਹ ਦੇਖ ਲਿਓ, ਮੂੰਹ ਸ਼ੀਸ਼ੇ ਬਣਾਏ ਪਏ ਨੇ, ਸ਼ੀਸ਼ਾ ਬਾਈ ਜਮਾ, ਕਿਸੇ ਚੀਜ਼ ਦੀ ਘਾਟ ਨਹੀਂ ਹੋਊ ਗੱਡੀ ਦੇ ਵਿੱਚ। ਕੰਪਨੀ ਨੂੰ ਫੇਲ ਕਰ ਦੂ ਫੇਲ, ਕਿਉਂਕਿ ਇਹ ਸੋਹਣਾ ਹੀ ਇੰਨਾ ਹੋਇਆ, ਇਹ ਸੋਹਣਾ ਹੀ ਇੰਨਾ ਹੋਇਆ ਬਾਈ, ਕੰਪਨੀਆਂ ਨੂੰ ਫੇਲ ਕਰ ਦੂ। ਕਰ ਲਓ ਚੈੱਕ ਤੇ ਦੱਸੋ ਕੇਰਾਂ। ਜਿੰਨੇ ਵੀ ਵੀਰ ਜੁੜੇ ਹੋਏ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਲੈ ਵੀ ਬਣੀ ਪਈ ਹੈ ਨਾ ਗੱਲ। ਲੈ ਵੀ ਇੱਕ ਇੱਕ ਲਾਈਕ ਤਾਂ ਬਣਦਾ ਹੀ ਹੈ, ਕਿਉਂਕਿ ਕਾਫੀ ਮਿਹਨਤ ਦੇ ਨਾਲ ਜਿਹੜਾ ਅਸੀਂ ਮੋਟਰਸਾਈਕਲ ਕੀਤਾ ਤਿਆਰ ਬਈ। ਅਲਾਈ ਵੀਲ, ਟਾਇਰ ਸਾਰਾ ਓਕੇ ਦੀ ਰਿਪੋਰਟ ਦੇਖੋ। ਇਹਦੇ ਵਿੱਚ ਜਿਹੜੀ LED light ਹੈ ਜਿਹੜੀ, ਉਹ ਵੀ ਆਪਾਂ ਨਵੀਂ ਪਾਈ ਹੈ ਤੇ ਉਹਦੀ ਰੋਸ਼ਨੀ ਹੈ ਜਿਹੜੀ ਪੂਰਾ ਸਿਰਾ ਗੱਲਬਾਤ ਆ ਬਈ, ਜਿਹੜੀ ਰੋਸ਼ਨੀ ਉਹਦੀ ਪੂਰਾ ਸਿਰਾ ਗੱਲਬਾਤ ਹੈ।
ਜਿਹੜੇ ਵੀਰਾਂ ਨੇ
ਮੋਟਰਸਾਈਕਲ ਤਿਆਰ ਕਰਵਾਉਣੇ ਨੇ ਉਹ ਸਾਡੇ ਲਵੇ 6ਵੇਂ ਮਹੀਨੇ ਚ ਆਉਣਾ, 6ਵੇਂ ਮਹੀਨੇ ਚ ਆਉਣਾ, ਕਿਉਂਕਿ ਹਜੇ ਕੰਮ ਕਾਫੀ ਪਿਆ ਤੇ ਉਸ ਤੋਂ ਬਾਅਦ ਹੀ ਕੰਮ ਹੈਗਾ ਜਿਹੜਾ ਆਪਾਂ ਸ਼ੁਰੂ ਕਰਾਂਗੇ। ਜਿਹੜਾ ਕੰਮ ਪਿਆ ਪਹਿਲਾਂ ਉਹਨੂੰ ਕੰਪਲੀਟ ਕਰਾਂਗੇ ਤੇ ਉਸ ਤੋਂ ਬਾਅਦ ਅਗਲਾ ਕੰਮ ਕਰਾਂਗੇ ਸ਼ੁਰੂ ਬਾਈ। ਦੇਖ ਸਕਦੇ ਹੋ, ਦੱਸਿਓ ਕਰਾਂ ਬਾਈ, ਦਿਓ ਰਿਪੋਰਟ। ਨਵੀਆਂ ਨਵੀਆਂ ਗੱਡੀਆਂ ਰੋਜ਼ ਆਪਾਂ ਕਰਦੇ ਰਹਿਣਾ ਤਿਆਰ। ਸਾਡੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ ਇੱਕ ਵਾਰੀ ਬਾਈ, ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜੇ ਹੋਏ ਨੇ ਇੱਕ ਵਾਰੀ ਦੇਖਿਓ ਜ਼ਰੂਰ, ਕਿਉਂਕਿ ਇਸ ਤਰ੍ਹਾਂ ਦੇ ਮੋਟਰਸਾਈਕਲ ਕਾਫੀ ਜ਼ਿਆਦਾ ਤਿਆਰ ਕੀਤੇ ਹੋਏ ਨੇ। ਇਹ ਦੇਖਣ ਦੇ ਮਾਰੇ ਅਸੀਂ ਤਾਂ ਕਹਿੰਦੇ ਆ ਕਿਉਂਕਿ ਜਿਹੜੇ ਵੀਰ ਨੇ ਤਿਆਰ ਕਰਵਾਉਣਾ ਉਹਨੂੰ ਪੂਰੀ ਪਹਿਲਾਂ ਤਸੱਲੀ ਹੋ ਜੇ ਸਾਡੀ ਵੀਡੀਓ ਦੇਖ ਦੇਖ ਕੇ ਵੀ ਹਾਂਜੀ ਹਾਂ ਗੱਲਬਾਤ ਬਣੀ ਹੋਈ ਹੈ। ਇਸ ਕਰਕੇ ਕਹਿੰਦੇ ਆ ਵੀ ਸਾਰੇ ਬਾਈ ਨਾ ਪਹਿਲਾਂ ਵੀਡੀਓ ਦੇਖਿਆ ਕਰੋ ਤੇ ਲੋਕਾਂ ਦੇ ਕਮੈਂਟ ਪੜਿਆ ਕਰੋ। ਜਿੱਥੋਂ ਮਰਜ਼ੀ ਤਿਆਰ ਕਰਵਾਓ, ਪਹਿਲਾਂ ਉਹਦੇ ਬਾਰੇ ਜਾਣਕਾਰੀ ਲਓ, ਕਿਉਂਕਿ ਇਦਾਂ ਹੀ ਹੈਗਾ ਕੋਈ ਫਿਲਟਰ ਜਿਹਾ ਲਾ ਕੇ ਮੋਟਰਸਾਈਕਲ ਤਿਆਰ ਕਰਕੇ ਦਿਖਾਈ ਜਾਂਦੇ ਨੇ। ਪਰ ਸਾਡੀ ਲਾਈਵ ਵੀਡੀਓ ਦੇ ਵਿੱਚ ਜਰੂਰ ਚੈੱਕ ਕਰਿਓ ਜਿੰਨੇ ਵੀਰ ਜੁੜੇ ਹੋਏ ਨੇ, ਤੇ ਰਿਪੋਰਟ ਜਰੂਰ ਦਿਓ ਬਾਈ।